ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਰੂਪਨਗਰ ਜੀ ਦੇ ਹੁਕਮਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਚੱਲਦੀ ਮੁਹਿੰਮ ਦੇ ਅਨੁਸਾਰ ਕੱਲ ਪੁਲਿਸ ਪਾਰਟੀ ਦੌਰਾਨੇ ਚੈਕਿੰਗ ਪਿੰਡ ਚੀਕਨੇ ਚੌਂਕ ਦੇ ਵਿੱਚ ਮੌਜੂਦ ਸੀ, ਤਾਂ ਨਾੜ ਸਾਈਡ ਤੇ ਪਿੰਡ ਨਾੜ ਦੇ ਨੇੜੇ ਇੱਕ ਥੜੇ ਤੇ ਇੱਕ ਨੌਜਵਾਨ ਲੜਕਾ ਬੈਠਾ ਸੀਗਾ, ਜਿਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਹੱਥ ਵਿੱਚ ਫੜਿਆ ਇੱਕ ਲਿਫਾਫਾ ਸਾਈਡ ਤੇ ਝਾੜੀਆਂ ਸੁੱਟ ਦਿੱਤਾ। ਜਦੋਂ ਉਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤਾਂ ਉਸ 'ਚੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ। ਪੁੱਛਗਿੱਛ ਕਰਨ ਤੇ ਉਸ ਨੌਜਵਾਨ ਨੇ ਆਪਣਾ ਨਾਮ ਨੰਦ ਲਾਲ ਪੁੱਤਰ ਦੁਰਗਾ ਦਾਸ, ਵਾਸੀ ਪਿੰਡ ਕਾਹੀਵਾਲ, ਜੋ ਅਨੰਦਪੁਰ ਸਾਹਿਬ 'ਚ ਪੈਂਦਾ, ਦੱਸਿਆ। ਸੋ ਉਸ ਦੇ ਖਿਲਾਫ ਨਸ਼ੀਲਾ ਪਦਾਰਥ ਜੋ ਬਰਾਮਦ ਹੋਇਆ ਸੀ, ਉਹਨੂੰ ਚੈੱਕ ਕਰਕੇ ਛੇ ਗ੍ਰਾਮ ਛੇ ਪੁਆਇੰਟ ਸੱਠ ਗ੍ਰਾਮ ਬਰਾਮਦ ਹੋਇਆ ਸੀ, ਜੋ ਉਸ ਨੂੰ ਕਬਜ਼ਾ ਪੁਲਿਸ ਵਿੱਚ ਲੈ ਕੇ ਉਸ ਦੇ ਖਿਲਾਫ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਤਫਤੀਸ਼ ਜਾਰੀ ਹੈ, ਕਿੱਥੋਂ ਲੈ ਕੇ ਆਉਂਦਾ ਸੀ ਉਹ, ਕਿਹਨੂੰ ਵੇਚਦਾ ਸੀ ਤੇ ਕਿਆ ਉਹਦੇ ਨਾਲ ਹੋਰ ਕਿਹੜੇ ਲੋਕੀ ਜੁੜੇ ਹੈਗੇ ਹੈ। ਇਹ ਸਾਰੇ ਐਂਗਲ ਸਾਰੇ ਐਂਗਲਸ ਦੇਖੇ ਜਾਣਗੇ ਤੇ ਅੱਗੇ ਤਫਤੀਸ਼ ਕੀਤੀ ਜਾਵੇਗੀ।
ਸਰ, ਅਦਾਲਤ ਵਿੱਚ ਪੇਸ਼ ਕੀਤਾ ਗਿਆ ਕਿਵੇਂ?
ਅੱਜ ਉਹਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਇਸ ਤੋਂ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ।